ਭਾਈ ਜੀ ਤੁਸੀਂ ਜੀ ਅੱਜ ਪੀਆਰ ਜਾਂ ਚਾਰਜਰ ਸਟੈਕਟਰ ਸ੍ਰਿੰਦਰਪਾਲ ਜੀ ਨਾਲ ਵੀ ਖੜੇ ਆ। ਕੀ ਪ੍ਰੋਗਰਾਮ ਹੈ ਸਾਰਾ ਜੀ? ਸਰ ਇਹ ਸਾਰਾ ਨੂੰ ਮੈਂ ਇਸ ਬਾਰੇ ਦੱਸ ਰਿਹਾ ਕਿਉਂਕਿ ਸਾਡਾ ਮਰਨਾ ਸੱਚ ਹੈ, ਜਿਉਣਾ ਝੂਠ ਹੈ ਇੱਥੇ ਸੰਸਾਰ ਦੇ ਉੱਤੇ ਹਰ ਇਨਸਾਨ ਦਾ। ਔਰ ਸਾਨੂੰ ਜੀਉਦੇ ਜੀ ਖੂਨਦਾਨ ਕਰਨਾ ਚਾਹੀਦਾ, ਮਰਨ ਤੋਂ ਪਰੰਤ ਅੱਖਾਂ ਔਰ ਸਰੀਰ ਦਾ ਜਰੂਰ ਕਰਨਾ ਚਾਹੀਦਾ ਜੀ। ਸਰ ਅੱਜ ਮੈਂ ਨੇਤਰਦਾਨ ਸੰਸਥਾ ਹਿਸ਼ਾਰਪੁਰ ਦੇ ਦਫ਼ਤਰ ਦੇ ਵਿੱਚ ਵੀ ਆਇਆ ਸੀ। ਉਸ ਤੋਂ ਬਾਅਦ ਮੈਂ ਅੱਜ ਪੰਜਾਬ ਪੁਲਿਸ ਲਾਜਮਨ ਨੂੰ ਵੀ ਮਿਲਿਆ ਜਿਨ੍ਹਾਂ ਦੇ ਨਾਲ ਮੈਂ ਇਹ ਮੁਲਾਕਾਤ ਕੀਤੀ ਆ ਕਿਉਂਕਿ ਸਾਡਾ ਮਰਨਾ ਸੱਚ ਹੈ ਜਿਉਣਾ ਝੂਠਾ ਹੈ ਇੱਥੇ ਸੰਸਾਰ ਦੇ ਉੱਤੇ ਹਰ ਇਨਸਾਨ ਦਾ ਔਰ ਸਾਨੂੰ ਮਰਨ ਤੋਂ ਪਰੰਤ ਆਪਣੀਆਂ ਅੱਖਾਂ ਦਾਨ ਸਰੀਰ ਦਾਨ ਅੰਗ ਦਾਨ ਕਰਨਾ ਜ਼ਰੂਰ ਚਾਹੀਦਾ ਹੈ ਔਰ ਜਿੰਦੇ ਜੀ ਜਿਹੜਾ ਅਸੀਂ ਖੂਨ ਦਾਨ ਵੀ ਕਰੀਏ ਹਰ ਇਨਸਾਨ ਨੂੰ ਹਰ ਆਪਣੇ ਹਾਲ ਦੇ ਵਿੱਚ ਚਾਰ ਵਾਰ ਖੂਨ ਦਾਨ ਕਰਨਾ ਚਾਹੀਦਾ ਮੈਂ 65 ਸਾਲ ਦੀ ਉਮਰ ਦੇ ਵਿੱਚ ਵੀ 9 ਵਾਰ ਖੂਨ ਦਾਨ ਕਰ ਚੁੱਕਾ ਔਰ ਮੈਂ ਲੋਕਾਂ ਨੂੰ ਇਹੀ ਸਲਾਹ ਦਵਾਂਗਾ ਕਿਉਂਕਿ ਸਾਨੂੰ ਮਰਨ ਤੋਂ ਉਪਰੰਤ ਅੱਖਾਂ ਦਾਣ ਤੇ ਸਰੀਰ ਦਾਣ ਔਰ ਜਿਉਂਦੇ ਜੀ ਜਿਹੜਾ ਇਹ ਖੂਨ ਦਾਣ ਕਰੀਏ ਕਿਤੇ ਸਾਨੂੰ ਐਕਸੀਡੈਂਟ ਕੇਸਾਂ ਦੇ ਵਿੱਚ ਖੂਨ ਦੀ ਲੋੜ ਪੈਂਦੀ ਆ ਔਰ ਪਬਲਿਕ ਦੇ ਵਿੱਚ ਅਸੀਂ ਇਹ ਖੂਨ ਦਾਣ ਕਰਕੇ ਉਹਨਾਂ ਦੀ ਜ਼ਿੰਦਗੀ ਬਚਾ ਸਕੀ ਅੱਜ ਅਸੀਂ 18 ਖੱਦਾਂ ਚੌਂਕ ਦੇ ਵਿੱਚ ਡਿਊਟੀ ਕਰ ਰਹੇ ਸੀ ਤੇ ਬਜਿੰਦਰ ਸਿੰਘ ਜੀ ਦੀ ਮ੍ਰਿਤਿ ਇਹ ਸੱਤ ਕੋ ਜਿਹੜੇ ਪਹੁੰਚੇ ਜਿਹੜਾ ਇਹ ਪ੍ਰਾਲਾ ਕਰ ਰਿਹਾ ਬਹੁਤ ਹੀ ਵਧੀਆ ਜਿਹਾ ਪ੍ਰਾਲਾ ਆ ਜਿਹੜਾ ਖੂਨ ਦਾਣ ਅੱਖਾਂ ਦਾਣ ਇਹ ਜਿੰਦਗੀ ਜਿਹੜੀ ਬਿਤਾਉਣੀ ਆ ਬਹੁਤ ਵੱਡੀ ਦੇਣ ਆ ਇਹੋ ਜੀ ਸੰਸਥਾ ਆ ਲੋਕਾਂ ਨੂੰ ਮੈਂ ਅਪੀਲ ਕਰੂੰਗਾ ਵੀ ਇਹੋ ਜਿਹਾ ਕੰਮ ਦੇ ਅੱਗੇ ਆਓ ਜਿਹੜਾ ਕਿਸੇ ਐਕਸੀਡੈਂਟ ਹੋਏ ਦਾ ਖੂਨ ਦੀ ਲੋੜ ਹੁੰਦੀ ਆ ਜਦੋਂ ਆਪਾਂ ਚਲੇ ਜੰਨੇ ਆ ਜੀ ਅੱਖਾਂ ਜਿਹੜੀਆਂ ਨੇ ਕਿਸੇ ਕੰਮ ਆਉਣਗੀਆਂ ਤੋ ਕਿ ਸਾਡੀਆਂ ਅੱਖਾਂ ਜਿਹੜੀਆਂ ਆ ਉਹ ਇਹਨੂੰ ਜਿਹੜੀਆਂ ਰੋਸ਼ਨੀ ਦੇ ਸਕਦੀਆਂ ਨੇ ਬਰਤੋਂ ਰ ਅਪੀਲ ਕਰੂੰਗਾ ਕਿ ਜਿਹੜਾ ਮਰਨ ਤੋਂ ਪਹਿਲਾਂ ਜੋ ਵੀ ਜਿੱਦਾਂ ਇਹ ਭਾਈ ਸਾਹਿਬ ਵਧੀਆ ਕੰਮ ਕਰ ਰਹੇ ਆ ਇਹ ਜੀਆਂ ਕਈ ਸੰਸਥਾਵਾਂ ਅੱਗੇ ਆ ਕੇ ਇਹਦੇ ਕੰਮ ਕੋਪਰਾਲੇ ਕਰਨੇ ਚਾਹੀਦੇ ਆ